स्वस्ति श्री गणेशाय नमः। श्री सरस्वत्यै नमः। श्री गुरु चरण कमलेभ्यो नमः। ध्येयं सदा परिभवघ्नं भीष्टदोहं तीर्थास्पदं शिवविरिञ्चिनुतं शरण्यं भृत्यार्तिहं प्रणतपाल भवाब्धिपोतं वन्दे महापुरुषते चरणारविन्दं। यं प्रव्रजन्तमनुपेतमपेतकृत्यं द्वैपायनो विरहकात्रियाजुहाव पुत्रेति तन्मयता तरवोऽभिनेदुदुस्तं सर्वभूता हृदयं मुनिमानतोऽस्मि। जब ही नाम हृदय धरियो भयो पाप का नास। मानो जिनगी आग की पड़ी पुराने घास। साहिब से सतगुर भए, सतगुर से भए संत। धर धर भेख विशालियं खेले आदिरु अंत। ਬੋਲੋ ਬੰਦੀ ਛੋੜ ਮਹਾਰਾਜ ਕੀ। ਸਮਾਂ ਕਾਫੀ ਜ਼ਿਆਦਾ ਹੋ ਚੁੱਕਿਆ ਹੈ, ਬਹੁਤ ਥੋੜਾ ਜਿਹਾ ਸਮਾਂ ਤੁਹਾਡਾ ਲੈਣਾ ਹੈ। ਇੱਕ ਵਾਰ ਫਿਰ ਪ੍ਰੇਮ ਨਾਲ ਸਾਰੇ ਉਚਾਰਨ ਕਰੋ, ਬੋਲੋ ਬੰਦੀ ਛੋੜ ਸਤਿਗੁਰ ਭੂਰੀ ਵਾਲੋਂ, ਸਤਿਗੁਰ ਰਕਬੇ ਵਾਲੋਂ, ਸਤਿਗੁਰੂ ਗੰਗਾਨੰਦ ਜੀ ਮਹਾਰਾਜ, ਸਤਿਗੁਰੂ ਓੰਕਾਰਾਨੰਦ ਜੀ ਮਹਾਰਾਜ, ਸਤਿਗੁਰੂ ਅਨੁਭਵਾਨੰਦ ਜੀ ਮਹਾਰਾਜ, ਸ਼੍ਰੀ ਸਤਿਗੁਰ ਕੌਂਡੇ ਵਾਲੋਂ ਸਾਥ। ਆਓ ਇੱਕ ਛੋਟੀ ਜਿਹੀ ਲਾਈਨ ਬੋਲ ਕੇ ਵਾਰਤਾ ਨੂੰ ਸ਼ੁਰੂ ਕਰੀਏ ਸ਼ੁਰੂ ਕਰੀਏ।
ਐਸੇ ਗੁਰ ਕੋ ਜੀ ਬਲ ਬਲ ਜਾਵਾਂ, ਬਲ ਬਲ ਜਾਵਾਂ, ਮੈਂ ਐਸੇ ਗੁਰ ਕੋ ਜੀ ਬਲ ਬਲ ਜਾਵਾਂ, ਬਲ ਬਲ ਜਾਵਾਂ, ਮੈਂ ਐਸੇ
ਕੋ ਜੀ ਬਲ ਬਲ ਜਾਵਾਂ, ਬਲ ਬਲ ਜਾਵਾਂ, ਮੈਂ ਐਸੇ ਗੁਰ ਕੋ ਜੀ ਬਲ ਬਲ ਜਾਵਾਂ, ਬਲ ਬਲ ਜਾਵਾਂ।
ਮੈਂ ਐਸੇ ਸਤਿਗੁਰ ਕੋ ਬਲ ਬਲ ਜਾਵਾਂ, ਬਲ ਬਲ ਜਾਵਾਂ, ਮੈਂ ਐਸੇ ਸਤਿਗੁਰ ਕੋ ਬਲ ਬਲ ਜਾਵਾਂ, ਬਲ ਬਲ ਜਾਵਾਂ।
ਮੈਂ ਐਸੇ ਸਤਿਗੁਰ ਕੋ ਬਲ ਬਲ ਜਾਵਾਂ, ਬਲ ਬਲ ਜਾਵਾਂ, ਮੈਂ ਐਸੇ ਸਤਿਗੁਰ ਕੋ ਬਲ ਬਲ ਜਾਵਾਂ, ਬਲ ਬਲ ਜਾਵਾਂ।
ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ,
ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ।
ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ।
ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ।
ਮੈਂ ਐਸੇ ਸਤਿਗੁਰ ਕੋ ਬਲ ਬਲ ਜਾਵਾਂ, ਬਲ ਬਲ ਜਾਵਾਂ, ਮੈਂ ਐਸੇ ਸਤਿਗੁਰ ਕੋ ਬਲ ਬਲ ਜਾਵਾਂ, ਬਲ ਬਲ ਜਾਵਾਂ।
ਮੈਂ ਐਸੇ ਸਤਿਗੁਰ ਕੋ ਬਲ ਬਲ ਜਾਵਾਂ, ਬਲ ਬਲ ਜਾਵਾਂ, ਮੈਂ ਐਸੇ ਸਤਿਗੁਰ ਕੋ ਬਲ ਬਲ ਜਾਵਾਂ, ਬਲ ਬਲ ਜਾਵਾਂ।
ਐਸੇ ਗੁਰ ਕੋ ਜੀ ਬਲ ਬਲ ਜਾਵਾਂ, ਬਲ ਬਲ ਜਾਵਾਂ, ਮੈਂ ਜਾਵਾਂ ਬਲਿਹਾਰ ਧੰਨ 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 ਸਤਿਗੁਰੂ ਰਾਮਪੁਰ ਵਾਲੇ ਤੋਂ। ਅੱਜ ਧੰਨ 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 ਸਾਹਿਬ ਸਤਿਗੁਰੂ ਗੰਗਾਨੰਦ ਮਹਾਰਾਜ ਜੀ ਦੇ ਉੱਤਰਾਧਿਕਾਰੀ ਸ਼ੀਸ਼ ਧੰਨ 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 ਸਾਹਿਬ ਸਤਿਗੁਰੂ ਓਮਕਾਰਾਨੰਦ ਮਹਾਰਾਜ ਜੀ, ਔਰ ਉਹਨਾਂ ਦੇ ਹੀ ਗੁਰਗੱਦੀ ਤੇ ਬਿਰਾਜਮਾਨ ਧੰਨ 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 ਸਾਹਿਬ ਸਤਿਗੁਰੂ ਅਨੁਭਵਾਨੰਦ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਸੱਤਵੀਂ ਬਰਸੀ ਤੇ ਅੱਜ ਇਸ ਪਾਵਨ ਪਵਿੱਤਰ ਸਥਾਨ ਨਾਨੋਵਾਲ ਧਾਮ ਦੀ ਕੁਟੀਆ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਦੇ ਨਾਲ ਇਹ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ। ਸੱਤਵੀਂ ਬਰਸੀ ਤੇ ਅੱਜ ਸਾਡੇ ਬੜੇ ਹੀ ਸਤਿਕਾਰਯੋਗ ਰਾਸ਼ਟਰੀ ਸੰਤ ਧੰਨ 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 ਸੰਤ ਬਾਬਾ ਬਾਲ ਜੀ ਮਹਾਰਾਜ ਊਨੇ ਵਾਲੇ, ਜਿਨ੍ਹਾਂ ਨੇ ਸਾਨੂੰ ਵਿਸ਼ੇਸ਼ ਤੌਰ ਤੇ ਸਮਾਂ ਕੱਢ ਕੇ, ਬੜਾ ਕੀਮਤੀ ਸਮਾਂ ਹੈ ਉਹਨਾਂ ਦਾ, ਉਹਨਾਂ ਨੇ ਸਮਾਂ ਕੱਢ ਕੇ ਸਾਨੂੰ ਦਰਸ਼ਨ ਦਿੱਤੇ, ਨਾਮ ਬਾਣੀ ਨਾਲ ਜੋੜਿਆ। ਉਹਨਾਂ ਤੋਂ ਬਾਅਦ ਸਾਡੇ ਮੇਰੇ ਤਾਂ ਗੁਰੂਆਂ ਜੈਸੇ ਨੇ ਪਰਮ ਪੂਜਯ ਪਰਮ ਆਦਰਣੀय ਸ਼੍ਰੀ ਸਵਾਮੀ ਸਹਿਦਾਸ ਮਹਾਰਾਜ ਜੀ, ਕੱਲ ਤੋਂ ਹੀ ਸਾਨੂੰ ਦਰਸ਼ਨ ਵੀ ਦੇ ਰਹੇ ਹੈ, ਨਾਮ ਬਾਣੀ ਨਾਲ ਜੋੜ ਰਹੇ ਨੇ। ਨਾਲ ਹੀ ਮੇਰੇ ਗੁਰ ਭਰਾਤਾ ਜਿਨ੍ਹਾਂ ਦਾ ਪਲ ਪਲ ਮੈਨੂੰ ਸਹਿਯੋਗ ਰਹਿੰਦਾ ਹੈ, ਪਰਮ ਪੂਜਯ ਪਰਮ ਆਦਰਣੀय ਸ਼੍ਰੀ ਸਵਾਮੀ ਅਜਰਾਨੰਦ ਜੀ ਮਹਾਰਾਜ, ਔਰ ਮੇਰੇ ਦੂਸਰੇ ਗੁਰ ਭਰਾਤਾ ਪਰਮ ਪੂਜਯ ਪਰਮ ਆਦਰਣੀय ਸ਼੍ਰੀ ਸਵਾਮੀ ਅਨਮੋਲਕਾਨੰਦ ਜੀ ਮਹਾਰਾਜ, ਜਿਨ੍ਹਾਂ ਨੇ ਬੜੇ ਸੁੰਦਰ ਕੀਰਤਨ ਦੇ ਨਾਲ ਹੀ ਸਾਨੂੰ ਨਿਹਾਲ ਕੀਤਾ, ਸ਼ਿਵ ਭਗਤੀ ਕ੍ਰਿਸ਼ਨ ਭਗਤੀ ਦੇ ਨਾਲ ਜੋੜਿਆ। ਪੂਜਯ ਸ਼੍ਰੀ ਸਵਾਮੀ ਅਜਰਾਨੰਦ ਮਹਾਰਾਜ ਜੀ ਨੇ ਸਾਨੂੰ ਨਾਮ ਬਾਣੀ ਨਾਲ ਜੋੜਿਆ। ਔਰ ਉਹਨਾਂ ਤੋਂ ਬਾਅਦ ਸਾਡੇ ਬੜੇ ਹੀ ਸਤਿਕਾਰਯੋਗ ਧੰਨ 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 ਸਵਾਮੀ ਕ੍ਰਿਸ਼ਨਾਨੰਦ ਜੀ ਮਹਾਰਾਜ, ਜੋ ਹੁਣੇ ਹੁਣੇ ਸਾਨੂੰ ਦਰਸ਼ਨ ਵੀ ਦੇ ਰਹੇ ਹੈ ਤੇ ਨਾਮ ਬਾਣੀ ਨਾਲ ਜੋੜ ਕੇ ਹਟੇ। ਹਾਲਾਂਕਿ ਮਹਾਰਾਜ ਜੀ ਨੂੰ ਟਾਈਮ ਤਾਂ ਜ਼ਿਆਦਾ ਲੈਣਾ ਚਾਹੀਦਾ ਸੀ, ਪਰ ਮਹਾਰਾਜ ਜੀ ਕਹਿੰਦੇ ਟਾਈਮ ਜ਼ਿਆਦਾ ਹੋ ਗਿਆ, ਸੰਗਤ ਦਾ ਫਿਕਰ ਹੈ, ਚਲੋ ਅੱਜ ਜਿਹੜਾ ਘਟਿਆ ਹੈ ਉਹ ਕੱਲ੍ਹ ਨੂੰ ਮਹਾਰਾਜ ਜੀ ਤੋਂ ਆਪਾਂ ਲਵਾਉਣਾ ਹੈ ਟਾਈਮ। ਕੱਲ੍ਹ ਨੂੰ ਚੇਤਾ ਰੱਖਿਓ ਮਹਾਰਾਜ ਜੀ, ਲਾਈਵ 'ਚ ਕਿਹਾ ਹੈ, ਹੁਣ ਮੇਰੀ ਲਾਸ਼ ਤੁਸੀਂ ਰੱਖਣੀ। ਤਾਂ ਅੱਜ ਸਤਿਗੁਰਾਂ ਦੀ ਬਰਸੀ ਤੇ ਆਪਾਂ ਸਾਰੇ ਇਕੱਤਰਿਤ ਹੋਏ ਹਾਂ। ਗਰਮੀ ਬਹੁਤ ਹੈ, ਪ੍ਰਬੰਧ ਸਾਡੇ ਕੋਲ ਘੱਟ ਹੈ, ਲੇਕਿਨ ਮੈਂ ਸੰਗਤ ਤੋਂ ਵੀ ਬਲਿਹਾਰੇ ਜਾਵਾਂ ਜਿਹੜੀ ਗਰਮੀ ਦੀ ਪਰਵਾਹ ਨਹੀਂ ਕਰਦੀ ਤੇ ਬੜੇ ਸ਼ਾਂਤ ਢੰਗ ਨਾਲ ਬੈਠੇ ਹੈ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਜਿਵੇਂ ਮੈਂ ਮਹਾਰਾਜ ਜੀ ਨੂੰ ਕਹਿ ਰਿਹਾ ਸੀ ਨਾ, ਸਤਿਗੁਰੂ ਮਹਾਰਾਜ ਰਾਮਪੁਰ ਵਾਲਿਆਂ ਤੋਂ ਐਸੇ ਗੁਰ ਕੋ ਜੀ ਬਲ ਬਲ ਜਾਵਾਂ ਬਲ ਬਲ ਜਾਵਾਂ। ਮੈਂ ਇੱਕ ਲਾਈਨ ਹੋਰ ਬੋਲ ਦਵਾਂ, ਮੈਂ ਐਸੀ ਸੰਗਤ ਕੋ ਬਲ ਬਲ ਜਾਵਾਂ ਬਲ ਬਲ ਜਾਵਾਂ, ਮੈਂ ਐਸੀ ਸੰਗਤ ਕੋ ਬਲ ਬਲ ਜਾਵਾਂ ਬਲ ਬਲ ਜਾਵਾਂ, ਮੈਂ ਐਸੀ।
ਐਸੀ ਸੰਗਤ ਕੋ ਬਲ ਬਲ ਜਾਵਾਂ, ਬਲ ਬਲ ਜਾਵਾਂ, ਮੈਂ ਐਸੀ ਸੰਗਤ ਕੋ ਬਲ ਬਲ ਜਾਵਾਂ, ਬਲ ਬਲ ਜਾਵਾਂ।
ਹੁਣ ਤੇ ਮੈਂ ਵੀ ਨਹੀਂ ਕਹਿ ਸਕਦਾ ਕਿ ਸਾਡੀ ਸੰਗਤ ਦੀ ਬੈਠਕ ਹੈ ਨਹੀਂ, ਮੇਰੇ ਤੋਂ ਵੀ ਪਹਿਲਾਂ ਦੇ ਬੈਠੇ ਨੇ ਸਾਢੇ ਸੱਤ ਵਜੇ ਤੋਂ, ਸਾਢੇ ਸੱਤ ਵਜੇ ਬੈਠ ਗਏ ਸੀ। ਇੱਕ ਵਾਰ ਮੈਂ ਉੱਠ ਗਿਆ ਵਿੱਚੋਂ, ਲੇਕਿਨ ਸੰਗਤ ਉਦੋਂ ਦੀ ਬੈਠੀ ਹੈ। ਹਾਂ, ਕੁਛ ਬਾਅਦ ਵਿੱਚ ਵੀ ਆਏ ਨੇ, ਲੇਕਿਨ ਕਾਫੀ ਗਿਣਤੀ ਦੇ ਵਿੱਚ ਪਹਿਲਾਂ ਤੋਂ ਹੀ ਬੈਠੇ ਨੇ। ਮੈਂ ਬਲਿਹਾਰੇ ਜਾਵਾਂ ਐਸੀ ਸੰਗਤ ਤੋਂ ਜਿਨ੍ਹਾਂ ਦਾ ਪ੍ਰੇਮ ਹੈ ਗੁਰੂਆਂ ਨਾਲ, ਸਤਸੰਗ ਨਾਲ। ਲੇਕਿਨ ਅੱਜ ਕਲੀ ਕਾਲ ਦਾ ਸਮਾਂ ਹੈ ਨਾ ਸੰਗਤ ਜੀ, ਮੈਂ ਇੱਕ ਛੋਟੀ ਜਿਹੀ ਗੱਲ ਕਰਨੀ ਹੈ, ਛੋਟੀ ਜਿਹੀ, ਧਿਆਨ ਸਾਰੀ ਸੰਗਤ ਦਿਓ। ਅੱਜ ਦਾ ਕਲਯੁਗ ਦਾ ਸਮਾਂ ਹੈ, ਮੈਂ ਕਹਿੰਦਾ ਕਿ ਉਹ ਸਾਧੂ ਬੜਾ ਤਪਸਵੀ ਹੈ ਜਿਹੜਾ ਬੇਦਾਗ ਚਲਿਆ ਜਾਵੇ ਤੇ ਜਿਹਦੀ ਬਰਸੀ ਮਨਾਈ ਜਾਵੇ, ਇਹੀ ਉਹਦੀ ਸਭ ਤੋਂ ਬੜੇ ਤਪ ਦੀ ਨਿਸ਼ਾਨੀ ਹੈ।
ਕਿਹੜੀ ਤਪ ਦੀ ਨਿਸ਼ਾਨੀ? ਕਿ ਬੇਦਾਗ ਚਲਿਆ ਜਾਵੇ ਤੇ ਉਹਦੀ ਬਰਸੀ ਮਨਾਈ ਜਾਵੇ, ਸਮਝ ਲਓ ਉਹਦਾ ਕੋਈ ਬਹੁਤ ਬੜਾ ਤਪ ਹੈ। ਸਾਡੇ ਸਤਿਗੁਰਾਂ ਦਾ ਬੜਾ ਤਪ ਹੈ, ਸੱਤਵੀਂ ਬਰਸੀ ਮਨਾਈ ਜਾ ਰਹੀ ਹੈ, ਬੇਦਾਗ ਗਏ ਨੇ, ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ। ਹੁਣ ਸਾਨੂੰ ਆਪਣਾ ਤੇ ਪਤਾ ਨਹੀਂ ਸਾਡੇ ਨਾਲ ਕੀ ਘਟਨਾ ਹੈ, ਲੇਕਿਨ ਅੱਜ ਕਲਯੁਗ ਦੇ ਵਿੱਚ ਪਤਾ ਨਹੀਂ ਕੀ ਹੋ ਰਿਹਾ, ਕੀ ਭਾਣੇ ਵਰਤ ਰਹੇ ਨੇ। ਮੈਂ ਇੱਕ ਛੋਟੀ ਜਿਹੀ ਗੱਲ ਕਰਾਂ, ਧੁੱਪ ਦਾ ਫੂਕਿਆ ਪਿੱਪਲ ਥੱਲੇ ਗਿਆ, ਲੇਕਿਨ ਹੁਣ ਜੇ ਪਿੱਪਲ ਨੂੰ ਅੱਗ ਲੱਗੀ ਹੋਵੇ ਫਿਰ ਕਿੱਥੇ ਜਾਵੇ? ਧੁੱਪ ਦਾ ਫੂਕਿਆ ਤਾਂ ਬੂਟੇ ਥੱਲੇ ਜਾਂਦਾ ਹੈ, ਬੂਟੇ ਦੀ ਛਾਂ ਥੱਲੇ, ਲੇਕਿਨ ਜੇ ਬੂਟੇ ਨੂੰ ਅੱਗ ਲੱਗੀ ਹੋਵੇ ਫਿਰ ਕਿੱਥੇ ਜਾਵੇ? ਵਿਕਾਰਾਂ ਤੋਂ ਵਿਕਾਰਾਂ ਤੋਂ ਔਖਾ ਦੁਖੀ ਇਨਸਾਨ ਸੰਤਾਂ ਦੀ ਸ਼ਰਨ ਵਿੱਚ ਜਾਂਦਾ ਹੈ। ਜੇ ਸੰਤ ਵਿਕਾਰੀ ਹੋਵੇ ਫਿਰ ਸੰਗਤ ਕਿੱਥੇ ਜਾਵੇ, ਕਿੱਥੇ ਜਾਵੇ? ਮੈਂ ਇਸੇ ਕਰਕੇ ਸੰਗਤ ਜੀ ਪਹਿਲੇ ਦਿਨ ਤੋਂ ਹੀ ਇੱਕ ਗੱਲ ਮੈਂ ਕਿਹਾ ਕਰਦਾ, ਬਹੁਤ ਸਾਰੀ ਸੰਗਤ ਨੇ ਮੇਰੇ ਤੋਂ ਵੀ ਨਾਮ ਸ਼ਬਦ ਲਿਆ, ਲੇਕਿਨ ਜਿਸ ਦਿਨ ਅਸੀਂ ਨਾਮ ਸ਼ਬਦ ਦਿੰਦੇ ਇਹ ਕਿਹਾ ਕਰਦਾ ਮੈਂ ਕਿ ਤੁਹਾਡਾ ਗੁਰੂ ਨਮਰਤਾ ਨੰਦ ਨਹੀਂ, ਧੰਨ ਧੰਨ ਸਤਿਗੁਰੂ ਗੰਗਾਨੰਦ ਹੈ। ਬੋਲੋ ਬੰਦੀ ਛੋੜ।
ਮਹਾਰਾਜ ਕੀ।
ਕਿਉਂ? ਇਸ ਕਰਕੇ ਕਿ ਉਹ ਬੇਦਾਗ ਗਏ, ਉਹਨਾਂ ਦੇ ਨੇਮ ਸੀ, ਉਹਨਾਂ ਦੀ ਕਿਰਿਆ ਬੜੀ ਉੱਚੀ ਸੀ, ਸੁੱਚੀ ਸੀ। ਸਤਿਗੁਰੂ ਮਹਾਰਾਜ ਗੰਗਾਨੰਦ ਐਸੇ ਗੁਰੂ ਨਹੀਂ ਮਿਲਦੇ। ਹੁਣ ਅੱਗੇ ਅੱਗੇ ਤਾਂ ਹੋਰ ਵੀ ਪਤਾ ਨਹੀਂ ਕੀ ਕੀ ਹੋਣਾ ਹੈ। ਮਹਾਰਾਜ ਜੀ ਕਹਿੰਦੇ ਕਲਯੁਗ ਹੈ, ਕਲਯੁਗ ਪੂਜਾ ਦੰਭ ਕੀ ਬੈਜ਼ਾਰੀ ਕਾ ਮਾਨ। ਮਹਾਰਾਜ ਜੀ ਕਹਿੰਦੇ ਜੋ ਦੰਭ ਨੇ, ਦੰਭ ਜਾਨੀ ਜੋ ਪਖੰਡ ਕਰਨਾ ਜਾਣਦੇ ਨੇ। ਪਖੰਡ ਦੇ ਕਈ ਤਰ੍ਹਾਂ ਦੇ ਅਰਥ ਹੁੰਦੇ ਐ। ਪਖੰਡ ਨੂੰ ਤੁਸੀਂ ਹੁਣ ਬੜੀ ਜਾਣੀ ਜਾਣੋ, ਤੁਸੀਂ ਵੀ, ਤੁਹਾਨੂੰ ਵੀ ਪਤਾ ਹੈ ਵੀ ਪਖੰਡ ਕਿਹਨੂੰ ਕਿਹਾ ਜਾਂਦਾ ਹੈ। ਪਖੰਡ ਕਰਨ ਵਾਲੇ ਦੀ ਪੂਜਾ ਜ਼ਿਆਦਾ ਹੁੰਦੀ ਹੈ ਤੇ ਬੇਜਾਰੂ ਜਿਹੜਾ ਹੁੰਦਾ ਹੈ ਨਾ, ਬੇਜਾਰੂ, ਉਹਦਾ ਮਾਣ ਸਤਿਕਾਰ ਬੜਾ ਹੁੰਦਾ ਹੈ। ਅਕਸਰ ਮੈਂ ਦੇਖਦਾ, ਮੈਂ ਕਿਸੇ ਰਾਜਨੇਤਾ ਦੇ ਖਿਲਾਫ ਨਹੀਂ, ਪਰ ਮੈਂ ਉਹਨਾਂ ਦੀਆਂ ਹਰਕਤਾਂ ਜਾਣਦਾ ਕਿ ਉਹ ਬਜ਼ਾਰੂ ਹੁੰਦੇ ਨੇ ਤੇ ਦੇਖੋ ਉਹ ਕਿੰਨਾ ਝੂਠ ਬੋਲਦੇ ਆ ਗੁਰੂਆਂ ਦੀ ਹਜ਼ੂਰੀ ਵਿੱਚ, ਗੁਟਕਿਆਂ ਦੇ ਉੱਪਰ ਹੱਥ ਰੱਖ ਕੇ ਮਣ ਮਣ ਉਹ ਝੂਠ ਬੋਲਦੇ ਐ ਤੇ ਦੇਖੋ ਲੋਕ ਉਹਨਾਂ ਦੇ ਹਾਰ ਪਾਉਂਦੇ ਐ, ਪਾਉਂਦੇ ਐ ਨਾ, ਕਹਿੰਦੇ ਜੀ ਫਲਾਨਾ ਮੰਤਰੀ ਆ ਰਿਹਾ ਹੈ, ਫਲਾਨਾ ਮੰਤਰੀ ਆ ਰਿਹਾ ਹੈ, ਉਹਦੇ ਹਾਰ ਪਾਓ, ਉਹਦਾ ਸਤਿਕਾਰ ਕਰੋ। ਉਹ ਜੋ ਗੁਰੂ ਦੀ ਹਜ਼ੂਰੀ ਵਿੱਚ ਝੂਠ ਬੋਲਦਾ ਹੈ, ਗੁਟਕਿਆਂ ਦੀਆਂ ਸੌਹਾਂ ਝੂਠੀਆਂ ਖਾਂਦੇ ਨੇ, ਪਤਾ ਨਹੀਂ ਕੀ ਕੀ ਉਹ ਬੋਲਦੇ ਨੇ, ਲੋਕ ਉਹਨਾਂ ਦਾ ਸਤਿਕਾਰ ਕਰਦੇ ਐ। ਇਹ ਬਾਣੀ ਵਿੱਚ ਪਹਿਲਾਂ ਹੀ ਲਿਖ ਦਿੱਤਾ। ਮਹਾਰਾਜ ਜੀ ਕਹਿੰਦੇ ਜਿਹੜੇ ਝੂਠ ਬੋਲਣ ਵਾਲੇ ਨੇ, ਜੋ ਗੁਰੂ ਦੀਆਂ ਝੂਠੀਆਂ ਕਸਮਾਂ ਖਾਂਦੇ ਨੇ, ਉਹਨਾਂ ਦਾ ਤਾਂ ਮਾਣ ਸਤਿਕਾਰ ਹੋਣਾ ਹੈ, ਤੇ ਜੋ ਸੱਚਾ ਹੈ, ਬਾਣੀ ਨਾਲ ਜੁੜਿਆ, ਉਹਦੇ ਲੋਕ ਖਿਲਾਫ ਹੋਣਗੇ। ਅੱਜ ਜੇ ਕੋਈ ਸੱਚ ਬੋਲਦਾ ਹੋਵੇ ਚੁੱਭਦਾ ਹੈ, ਦੁੱਖ ਲੱਗਦਾ ਹੈ। ਪਰ ਮੈਂ ਸੰਗਤ ਜੀ ਮੈਂ ਬੇਨਤੀ ਕਰ ਰਿਹਾ ਕਿ ਅੱਜ ਜਿਹੜਾ ਕਲੀ ਕਾਲ ਦਾ ਸਮਾਂ, ਇਹਦੇ ਵਿੱਚ ਭਰੋਸਾ ਕਰਨਾ ਬੜਾ ਮੁਸ਼ਕਿਲ ਹੁੰਦਾ ਜਾ ਰਿਹਾ ਹੈ। ਸੰਗਤ ਤਾਂ ਬੜੀ ਅੱਛੀ ਹੈ, ਲੇਕਿਨ ਕਿਤੇ ਨਾ ਕਿਤੇ ਸਾਡੀਆਂ ਕਮੀਆਂ ਨੇ।
ਭਗਮਾ ਪਾਣਾ, ਬਾਣਾ ਪਾਣਾ, ਬਾਣਾ ਪਾ ਕੇ ਫਿਰ ਬਾਣੇ ਦੇ ਉੱਪਰ ਨਾ ਚੱਲਣਾ, ਇਹ ਕਿਤੇ ਨਾ ਕਿਤੇ ਸਾਡੀਆਂ ਕਮੀਆਂ ਨੇ। ਤਾਂ ਮਹਾਰਾਜ ਜੀ ਸਾਡੇ ਵਰਗਿਆਂ ਨੂੰ, ਮੇਰੇ ਜੈਸਿਆਂ ਨੂੰ, ਮੈਂ ਕਿਸੇ ਨੂੰ ਨਹੀਂ ਕਹੂੰਗਾ, ਮੇਰੇ ਜੈਸਿਆਂ ਨੂੰ, ਮੇਰੇ ਜੈਸਿਆਂ ਨੂੰ ਮਹਾਰਾਜ ਜੀ ਕਹਿੰਦੇ ਨੇ ਕਿ ਕਲੀ ਕਾਲ ਦੇ ਵਿੱਚ ਸਾਧੂ ਨਹੀਂ ਮਿਲਨੇ, ਸਾਧੂ ਨਹੀਂ ਮਿਲਨੇ। ਇਸ ਕਰਕੇ ਬਾਣੀ ਵਿੱਚ ਮਹਾਰਾਜ ਜੀ ਨੇ ਅਸਾਧ ਦਾ ਅੰਗ ਲਿਖਿਆ ਹੈ, ਇੱਕ ਸਾਧ ਦਾ ਅੰਗ ਲਿਖਿਆ ਹੈ। ਸਾਧੂ ਕੌਣ ਹੁੰਦੇ ਨੇ ਇਹ ਵੀ ਲਿਖਿਆ, ਅਸਾਧ ਕੌਣ ਨੇ ਇਹ ਵੀ ਲਿਖਿਆ। ਤਾਂ ਬਾਣੀ ਦੇ ਉਹ ਉਹਨਾਂ ਪੰਕਤੀਆਂ ਦੇ ਉੱਪਰ ਜਾਊਂਗਾ ਫਿਰ ਤੇ ਸਮਾਂ ਬਹੁਤ ਬੀਤ ਜਾਣਾ ਹੈ, ਲੱਗ ਜਾਣਾ ਜ਼ਿਆਦਾ ਟਾਈਮ। ਮੈਨੂੰ ਫਿਕਰ ਹੈ, ਜਿਵੇਂ ਮਹਾਰਾਜ ਜੀ ਨੂੰ ਫਿਕਰ ਹੈ, ਮੈਨੂੰ ਵੀ ਫਿਕਰ ਹੈ ਕਿ ਕਾਫੀ ਲੰਬੇ ਸਮੇਂ ਤੋਂ ਬੈਠੇ ਹੋ ਤੁਸੀਂ, ਕੱਲ੍ਹ ਨੂੰ ਵਿਚਾਰ ਕਰਾਂਗੇ, ਲੇਕਿਨ ਰਹਿਣ ਦਿਓ, ਛੱਡੋ, ਕੱਲ੍ਹ ਨੂੰ ਆਪਾਂ ਗੁਰੂਆਂ ਦੀ ਵਿਚਾਰ ਕਰਾਂਗੇ, ਨਾਮ ਦੀ ਵਿਚਾਰ ਕਰਾਂਗੇ। ਮਾੜੀਆਂ ਵਿਚਾਰਾਂ ਘੱਟ ਹੋਣੀਆਂ ਠੀਕ ਹੁੰਦੀਆਂ, ਅੱਛੀਆਂ ਜ਼ਿਆਦਾ ਕਰਨੀਆਂ ਚਾਹੀਦੀਆਂ। ਪਰ ਕਿਤੇ ਨਾ ਕਿਤੇ ਮਨ ਇਸ ਗੱਲ ਤੋਂ ਦੁਖੀ ਹੁੰਦਾ ਹੈ, ਪਰੇਸ਼ਾਨ ਹੁੰਦਾ ਹੈ ਕਿ ਅੱਜ ਜੋ ਸਾਡੀ ਪਰੰਪਰਾ ਹੈ, ਜਿਹਦੇ ਵਿੱਚ ਧੰਨ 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 ਸਾਹਿਬ ਸਤਿਗੁਰੂ ਬ੍ਰਹਮ ਸਾਗਰ ਜੀ BHURIWALE ਮਹਾਰਾਜ, ਮੈਂ ਮਹਾਰਾਜ ਭੂਰੀ ਵਾਲਿਆਂ ਦਾ ਜ਼ਿਕਰ ਕਰਾਂ, ਮਹਾਰਾਜ ਭੂਰੀ ਵਾਲੇ ਕੋਈ ਸਧਾਰਨ ਨਹੀਂ, ਉਹ ਕਬੀਰ ਜੀ ਦੇ, ਜਗਤ ਗੁਰੂ ਗਰੀਬਦਾਸ ਜੀ ਦੇ ਹੀ ਸਰੂਪ ਨੇ। ਔਰ ਜੇ ਮੈਂ ਹੋਰ ਪਿੱਛੇ ਜਾਵਾਂ ਤਾਂ ਕ੍ਰਿਸ਼ਨ ਦੇ ਅਵਤਾਰ, ਕ੍ਰਿਸ਼ਨ ਦੇ ਅਵਤਾਰ ਨੇ ਮਹਾਰਾਜ ਭੂਰੀ ਵਾਲੇ। ਉਹ ਐਸੇ ਸਤਿਗੁਰ, ਉਹਨਾਂ ਦੀ ਪਰੰਪਰਾ ਸਤਿਗੁਰੂ ਮਹਾਰਾਜ ਰਕਬੇ ਵਾਲੇ, ਜਿਨ੍ਹਾਂ ਵਰਗਾ ਕੋਈ ਸਾਧੂ ਨਹੀਂ ਹੋਇਆ। ਕਿਉਂ ਕਹਿ ਰਿਹਾ? ਕਿਉਂਕਿ ਰਕਬੇ ਵਾਲੇ ਮਹਾਰਾਜ ਜੀ ਐਸੇ ਸੰਤ ਸੀ ਜਿਨ੍ਹਾਂ ਦੇ ਰੋਮ ਰੋਮ ਵਿੱਚੋਂ ਰਾਮ ਰਾਮ ਧੁਨੀ ਗੂੰਜਦੀ ਸੀ, ਰੋਮ ਰੋਮ ਵਿੱਚ। ਸ਼ਾਂਤ ਸੁਭਾਅ ਦੇ ਮਾਲਕ, ਸ਼ਾਂਤ ਸੁਭਾਅ ਦੇ, ਜਿਵੇਂ ਸਾਧੂਆਂ ਦੇ ਕੋਲ ਜਾ ਕੇ ਕਹਿੰਦੇ ਸੁਭਾਅ ਬਦਲਣਾ ਚਾਹੀਦਾ ਹੈ। ਮੈਂ ਬੇਨਤੀ ਕਰਾਂ, ਸਾਡੇ ਕੋਲ ਆ ਕੇ ਤਾਂ ਕਿਸੇ ਦਾ ਸੁਭਾਅ ਬਦਲਦਾ ਨਹੀਂ, ਲੇਕਿਨ ਮਹਾਰਾਜ ਰਕਬੇ ਵਾਲਿਆਂ ਕੋਲ ਜਾਂਦਿਆਂ ਸਾਰ ਬੰਦਾ ਮੌਨ ਅਵਸਥਾ ਵਿੱਚ ਚਲਿਆ ਜਾਂਦਾ ਸੀ। ਉਦੋਂ ਉਹ ਜੀਭਾ ਤੋਂ ਵੀ ਮੌਨ ਹੋ ਜਾਂਦਾ ਸੀ, ਮਨ ਤੋਂ ਵੀ ਮੌਨ ਹੋ ਜਾਂਦਾ ਸੀ। ਇਹ ਇਹ ਸ਼ਕਤੀ ਸੀ ਮਹਾਰਾਜ ਰਕਬੇ ਵਾਲਿਆਂ ਵਿੱਚ। ਉਹਨਾਂ ਤੋਂ ਬਾਅਦ ਮਹਾਰਾਜ ਰਕਬੇ ਵਾਲਿਆਂ ਦੇ ਬਹੁਤ ਸਾਰੇ ਪੂਜਨਿਕ ਸ਼ਿਸ਼ ਹੋਏ ਨੇ, ਤੇ ਮੈਂ ਮੈਂ ਬੜੇ ਮਾਣ ਨਾਲ ਕਹਿਦਾ ਕਿ ਮੇਰੇ ਸਤਿਗੁਰੂ ਰਕਬੇ ਵਾਲੇ ਮਹਾਰਾਜ ਜੀ ਦੇ ਬੜੇ ਹੀ ਪਿਆਰੇ ਸ਼ਿਸ਼ ਧੰਨ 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 ਸਤਿਗੁਰੂ ਮਹਾਰਾਜ ਗੰਗਾਨੰਦ ਜੀ ਹੋਏ ਨੇ। ਔਰ ਸਤਿਗੁਰੂ ਮਹਾਰਾਜ ਗੰਗਾਨੰਦ ਜੀ, ਮੈਂ ਬਲਿਹਾਰੇ ਜਾਵਾਂ ਐਸੇ ਗੁਰ ਕੋ ਜਿਨ੍ਹਾਂ ਨੇ ਤਿਆਗ ਕਰਕੇ ਦਿਖਾਇਆ। ਦੇਖੋ, ਉਹਨਾਂ ਤੋਂ ਬਾਅਦ ਤਾਂ ਕੋਈ ਤਿਆਗੀ ਨਹੀਂ ਹੋਇਆ, ਅਸਲੀ ਤਿਆਗੀ ਤੇ ਧੰਨ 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 ਸਾਹਿਬ ਸਤਿਗੁਰੂ ਗੰਗਾਨੰਦ ਮਹਾਰਾਜ ਜੀ ਹੋਏ ਹੈ। ਲੇਕਿਨ ਉਹਨਾਂ ਦੇ ਕਲ ਕਮ, ਕਰ ਕਮਲਾਂ ਤੇ, ਉਹਨਾਂ ਦੇ ਕਦਮਾਂ ਤੇ, ਉਹਨਾਂ ਦੀ ਵਿਰਕਤੀ ਨੂੰ ਜੇ ਕਿਸ ਨੇ ਸੰਭਾਲਿਆ ਤਾਂ ਉਹ ਸਤਿਗੁਰੂ ਮਹਾਰਾਜ ਓਂਕਾਰਾਨੰਦ ਜੀ ਨੇ ਸੰਭਾਲਿਆ।
ਲੇਕਿਨ ਉਸ ਤੋਂ ਬਾਅਦ ਚਲੋ ਕਈ ਘਟਨਾਵਾਂ ਵਾਪਰੀਆਂ, ਸੰਗਤ ਖਿਲਰੀ, ਇੱਧਰ ਉੱਧਰ ਭਟਕੇ। ਲੇਕਿਨ ਮੈਂ ਅੱਜ ਇੱਕ ਬੇਨਤੀ ਕਰਨ ਲੱਗਿਆ ਕਿ ਹੁਣ ਸਤਿਗੁਰਾਂ ਨੇ ਦੁਬਾਰਾ ਮੌਕਾ ਦਿੱਤਾ ਹੈ ਕਿ ਤੁਸੀਂ ਸਤਿਗੁਰ ਮਹਾਰਾਜ ਖੁੰਡੇ ਵਾਲਿਆਂ ਨਾਲ, ਮਹਾਰਾਜ ਉਦਨ ਵਾਲਿਆਂ ਨਾਲ ਦੁਬਾਰਾ ਜੁੜ ਜਾਓ, ਤੁਹਾਡੀ ਗਤੀ ਹੋ ਜਾਣੀ, ਤੁਹਾਡਾ ਉਧਾਰ ਹੋ ਜਾਣਾ। ਮੇਰੇ ਜੈਸਿਆਂ ਨਾਲ ਨਹੀਂ ਜੁੜਨਾ, ਸਰੀਰ ਦੇ ਨਾਲ ਨਹੀਂ ਜੁੜਨਾ। ਮਹਾਰਾਜ ਜੀ ਕਹਿੰਦੇ ਗੁਰੂ ਕੌਣ ਹੈ, ਸਤਿਗੁਰ ਕੌਣ ਹੈ? ਮਹਾਰਾਜ ਜੀ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਗੁਰੂ ਹੈ ਤੁਹਾਡਾ, ਹੋਰ ਕੋਈ ਗੁਰੂ ਨਹੀਂ। ਦੇਹੀ ਕੋ ਸਤਿਗੁਰ ਕਹੇ ਇਹ ਤੋ ਧੁੰਦਰ ਗਿਆਨ, ਚਾਰ ਦਾਗ ਆਵੇ ਨਹੀਂ, ਚਾਰ ਦਾਗ ਆਵੇ ਨਹੀਂ ਤਾਕੋ ਸਤਿਗੁਰੂ ਜਾਣ। ਪੁਨ੍ਹਾ ਰਿਪੀਟ ਕਰ ਦਵਾਂ ਇੱਕ ਵਾਰ ਫਿਰ, ਫਿਰ ਇੱਕ ਵਾਰ ਕਵਾਂ। ਮਹਾਰਾਜ ਜੀ ਕਹਿੰਦੇ ਕਿ ਗੁਰੂ ਕੌਣ ਹੈ? ਦੇਹੀ ਕੋ ਸਤਿਗੁਰ ਕਹੇ ਇਹ ਤੋ ਧੁੰਦਰ ਗਿਆਨ। ਧੁੰਦਰ ਯਾਨੀ ਅੰਨਾ ਗਿਆਨ ਹੈ, ਇਹ ਅੰਨਾ ਗਿਆਨ ਜਿਹੜਾ ਸਹੀ ਨਹੀਂ ਹੈ। ਦੇਹੀ ਗੁਰੂ ਨਹੀਂ ਹੋ ਸਕਦਾ, ਦੇਹੀ ਉਪਦੇਸ਼ ਦੇ ਸਕਦਾ ਹੈ, ਦੇਹੀ ਬਾਹਰੀ ਗਿਆਨ ਦੇ ਸਕਦਾ ਹੈ, ਅਧਿਆਤਮਿਕਤਾ ਦੇ ਨਾਲ ਜੋੜ ਸਕਦਾ ਹੈ, ਲੇਕਿਨ ਗੁਰੂ ਕੌਣ ਹੈ? ਸ਼ਬਦ। ਦੇਹੀ ਕੋ ਸਤਿਗੁਰ ਕਹੇ ਇਹ ਤੋ ਧੁੰਦਰ ਗਿਆਨ, ਚਾਰ ਦਾਗ ਆਵੈ ਨਹੀਂ ਤਾਕੋ ਸਤਿਗੁਰੂ ਜਾਨ। ਜਿਹੜਾ ਚਾਰ ਦਾਗਾਂ ਵਿੱਚ ਨਹੀਂ ਆਂਦਾ ਉਹ ਹੁੰਦਾ ਹੈ ਸਤਿਗੁਰੂ। ਹੁਣ ਉਹ ਚਾਰ ਦਾਗ ਕਿਹੜੇ ਨੇ? ਤਾਂ ਬਾਣੀ ਵਿੱਚ ਲਿਖਿਆ ਅੰਡਜ ਜੇਰਜ ਸਵੇਤਜ ਕੀਨੀ ਉਤਭੁਜ ਖਾਨ ਬਹੁ ਰਚ ਦੀਨੀ। ਚਾਰ ਦਾਗ ਨੇ, ਅੰਡਜ ਜੇਰਜ ਸਵੇਤਜ ਉਤਭੁਜ। ਜਿਹੜਾ ਇਹਨਾਂ ਚਾਰਾਂ ਦਾਗਾਂ ਵਿੱਚ ਨਹੀਂ ਆਂਦਾ ਉਹ ਸਤਿਗੁਰ ਹੁੰਦਾ ਹੈ, ਹੋਰ ਕੋਈ ਸਤਿਗੁਰ ਨਹੀਂ ਹੁੰਦਾ। ਹੁਣ ਅਸੀਂ ਤਾਂ ਜੇਰ ਦੁਆਰਾ ਪੈਦਾ ਹੋਏ ਹੈ, ਇਨਸਾਨ ਜਿਹੜੇ ਜੇਰ ਦੁਆਰਾ ਪੈਦਾ ਹੁੰਦੇ, ਪਸ਼ੂ ਪੰਛੀ ਕੁਛ ਅੰਡੇ ਦੁਆਰਾ ਪੈਦਾ ਹੁੰਦੇ ਨੇ, ਪੰਛੀ ਪਸ਼ੂ ਜੇਰ ਦੁਆਰਾ ਪੈਦਾ ਹੁੰਦੇ ਨੇ, ਤੇ ਫਿਰ ਕੁਛ ਹੁੰਦੇ ਆ ਉਤਭੁਜ, ਕੁਛ ਪੈਦਾ ਹੁੰਦੇ ਨੇ ਨੀਚਿਓਂ ਧਰਤੀ ਦੇ ਵਿੱਚੋਂ, ਤੇ ਕੁਝ ਸਵੇਤਜ ਹੁੰਦੇ ਨੇ, ਕੁਛ ਕੁਛ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਰਗੜਿਆ ਜਾਵੇ ਤੇ ਆਪਣੇ ਆਪ ਪੈਦਾ ਹੋ ਜਾਂਦੇ, ਜਿਵੇਂ ਦੋ ਪੱਥਰਾਂ ਵਿੱਚ ਅਗਨੀ ਪੈਦਾ ਹੋ ਜਾਂਦੀ, ਦੋ ਪੱਥਰ ਟਕਰਾਏ ਅਗਨੀ ਪੈਦਾ, ਸਵੇਤਜ। ਕਈ ਵਾਰ ਕਿਸੇ ਦੇ ਨਾਲ ਕਿਸੇ ਨੂੰ ਟੱਚ ਕਰਨ ਤੋਂ ਬਾਅਦ ਹਾਰਮੋਨਸ ਪੈਦਾ ਹੋ ਜਾਂਦੇ, ਹਾਰਮੋਨਸ। ਕੁਛ ਕੁਛ ਐਸੀਆਂ ਜਿਵੇਂ ਬਿਮਾਰੀਆਂ ਆਈਆਂ ਨਾ, ਕਹਿੰਦੇ ਜੀ ਫਲਾਣੇ ਨੂੰ ਹੱਥ ਲਾਓ ਤਾਂ ਉਹਦੇ ਕੀਟਾਣੂ ਉਹਦੇ ਅੰਦਰ ਵੀ ਬਣ ਜਾਂਦੇ ਹੈ। ਇਹ ਇਹ ਸਵੇਤਜ ਨੇ, ਸਪਰਸ਼ ਦੁਆਰਾ ਪੈਦਾ ਹੋ ਜਾਂਦੇ ਨੇ, ਕੁਛ ਬੀਜਾਂ ਦੁਆਰਾ ਪੈਦਾ ਹੋ ਜਾਂਦੇ ਹੈ। ਲੇਕਿਨ ਗੁਰੂ ਨਾ ਬੀਜਾਂ ਦੁਆਰਾ ਪੈਦਾ ਹੁੰਦਾ ਹੈ, ਨਾ ਸਪਰਸ਼ ਦੁਆਰਾ ਪੈਦਾ ਹੁੰਦਾ ਹੈ, ਨਾ ਅੰਡਜ ਦੁਆਰਾ ਪੈਦਾ ਹੁੰਦਾ ਹੈ ਤੇ ਨਾ ਜੇਰ ਦੁਆਰਾ ਪੈਦਾ ਹੁੰਦਾ, ਉਹ ਗੁਰੂ ਹੁੰਦਾ ਹੈ। ਤਾਂ ਉਹ ਕੌਣ ਹੈ ਗੁਰੂ? ਗੁਰੂ ਸ਼ਬਦ ਹੈ। ਤਾਂ ਆਪਾਂ ਸ਼ਬਦ ਦੇ ਨਾਲ ਜੁੜੀਏ। ਮੈਂ ਪਹਿਲਾਂ ਜਿਹੜੀ ਬੇਨਤੀ ਕਰਕੇ ਹਟਿਆ ਕਿ ਜੇ ਉਹ ਸੇਕ ਤੋਂ ਬਚਣਾ ਹੈ, ਕਿਹੜੇ ਸੇਕ ਤੋਂ? ਵਿਕਾਰਾਂ ਦੇ ਸੇਕ ਤੋਂ। ਜੇ ਵਿਕਾਰਾਂ ਦੇ ਸੇਕ ਤੋਂ ਬਚਣਾ ਹੈ ਤਾਂ ਸ਼ਬਦ ਦੇ ਨਾਲ ਜੁੜ ਜਾਓ, ਮਹਾਰਾਜ ਖੁੰਡੇ ਵਾਲਿਆਂ ਨਾਲ ਜੁੜ ਜਾਓ, ਉਹ ਬਚਾਣਗੇ। ਮੇਰੇ ਜੈਸਿਆਂ ਦੇ ਲੜ ਲੱਗ ਜਾਓਗੇ ਤਾਂ ਮਹਾਰਾਜ ਜੀ ਕਹਿੰਦੇ ਉਹ ਮੈਂ ਜਿਹੜੀ ਗੱਲ ਪਹਿਲਾਂ ਕਹਿ ਕੇ ਹਟਿਆ ਕਿ ਧੁੱਪ ਦਾ ਸੇਕਿਆ ਬੂਟੇ ਥੱਲੇ ਆਇਆ, ਲੇਕਿਨ ਬੂਟੇ ਨੂੰ ਅੱਗ ਲੱਗੀ, ਹੁਣ ਕਿੱਥੇ ਜਾਵੇ? ਹੁਣ ਸਾਡੇ ਅੰਦਰ ਜੇ ਵਿਕਾਰ ਹੈ, ਫਿਰ ਸੰਗਤ ਜਾਵੇ ਤਾਂ ਜਾਵੇ ਕਿੱਥੇ? ਸੰਗਤ ਤਾਂ ਵਿਕਾਰਾਂ ਤੋਂ ਦੁਖੀ ਸੰਤ ਕੋਲ ਆਂਦੀ ਹੈ, ਲੇਕਿਨ ਜੇ ਸੰਤ ਵਿਕਾਰਾਂ ਨਾਲ ਭਰਿਆ ਫਿਰ ਕਿੱਥੇ ਜਾਵੇ ਸੰਗਤ? ਤਾਂ ਆਪਾਂ ਕਿੱਥੇ ਜਾਣਾ ਹੈ? ਗੁਰੂਆਂ ਦੇ ਲੜ ਲੱਗਣਾ ਹੈ ਮਹਾਰਾਜ ਐਸਿਆਂ ਦੇ। ਦੇਖੋ ਬੇਦਾਗ ਹੈ, ਐਸੀ ਕਿਰਪਾ ਮਹਾਰਾਜ। ਤਾਂ ਸਮਾਂ ਵੱਧਦਾ ਜਾ ਰਿਹਾ, ਮੈਂ ਹੁਣ ਦੁਬਾਰਾ ਨਹੀਂ ਕਦੇ ਇਸ ਵਿਸ਼ੇ ਦੇ ਉੱਪਰ ਵਿਚਾਰ ਕਰਨੀ, ਲੇਕਿਨ ਅੱਜ ਕਰਨੀ ਜ਼ਰੂਰ ਸੀ। ਸਾਡੇ ਗਰੀਬਦਾਸੀ ਪੰਥ ਪੰਥ ਦੇ ਆਚਾਰ ਸ਼ੁਰਾਣੀ ਧਾਮ ਦੇ ਪੀਠਾਧੀਸ਼ਵਰ ਪਰਮ ਪੂਜਯ ਪਰਮ ਆਦਰਣੀय ਮਿਹਰਬਾਨ ਸਾਹਿਬ ਦਇਆ ਸਾਗਰ ਜੀ ਮਹਾਰਾਜ, ਉਹਨਾਂ ਦਾ ਵੀ ਕੋਈ ਉਪਦੇਸ਼ ਆਇਆ ਹੈ। ਮਾਫ ਕਰਿਓ, ਮੈਂ ਸੰਗਤ ਦੇ ਵਿੱਚ ਉਹ ਫੋਨ ਦੇਖਦਾ ਸੀ, ਲੇਕਿਨ ਮੈਂ ਇੱਦਾਂ ਦਾ ਹੀ ਹਾਂ, ਮੈਂ ਕੋਈ ਛੁਪ ਕੇ ਨਹੀਂ ਕਰਦਾ, ਸਾਹਮਣੇ ਹੀ ਦੇਖਦਾ। ਜੇ ਮੈਂ ਫੋਨ ਚਲਾਉਂਦਾ ਤਾਂ ਸਾਰਿਆਂ ਦੇ ਸਾਹਮਣੇ, ਜੇ ਮੈਂ ਕੁਛ ਖਾਵਾਂ ਤਾਂ ਸਾਰਿਆਂ ਦੇ ਸਾਹਮਣੇ, ਮੈਂ ਸਾਰਿਆਂ ਦੇ ਸਾਹਮਣੇ ਕਰਦਾ, ਮੈਂ ਪਿੱਠ ਪਿੱਛੇ ਨਹੀਂ ਕਰਦਾ। ਮੈਂ ਉਹਨਾਂ ਵਿੱਚੋਂ ਨਹੀਂ ਕਿ ਸੰਗਤ ਸਾਹਮਣੇ ਤਾਂ ਮੈਂ ਕਹਾਂ ਕਿ ਮੈਂ ਨਹੀਂ ਜੀ ਰੱਖਦਾ ਤੇ ਮੈਂ ਅੰਦਰ ਰੱਖਦਾ ਹੋਵਾਂ, ਨਹੀਂ, ਮੈਂ ਸਾਰਿਆਂ ਸਾਹਮਣੇ ਹੁੰਦਾ। ਕਿਉਂਕਿ ਮੇਰੇ ਬਾਬਾ ਗੁਰੂ ਜੀ ਦਾ ਇੱਕ ਉਪਦੇਸ਼ ਇਹ ਵੀ ਸੀ ਕਿ ਜਿਹੜਾ ਲੁੱਕ ਕੇ ਕੀਤਾ ਗਿਆ ਕਰਮ ਹੈ ਉਹ ਗਲਤ ਹੈ। ਲੁੱਕ ਕੇ ਕੀਤਾ ਗਿਆ ਕਰਮ ਗਲਤ ਹੁੰਦਾ ਹੈ। ਸਭ ਦੇ ਸਾਹਮਣੇ ਬੰਦਾ ਗਲਤ ਨਹੀਂ ਕਰ ਸਕਦਾ, ਨਹੀਂ ਕਰਦਾ ਨਾ। ਗਲਤ ਕੰਮ ਸਭ ਦੇ ਸਾਹਮਣੇ ਤਾਂ ਨਹੀਂ ਹੁੰਦਾ, ਓਪਨ 'ਚ ਤਾਂ ਨਹੀਂ ਹੁੰਦਾ, ਲੁੱਕ ਕੇ ਹੁੰਦਾ ਹੈ। ਤਾਂ ਜਿਹੜਾ ਲੁੱਕ ਕੇ ਕੀਤਾ ਗਿਆ ਉਹ ਪਾਪ ਹੋ ਸਕਦਾ ਹੈ। ਤਾਂ ਇਸ ਕਰਕੇ ਮਹਾਰਾਜ ਜੀ ਦਾ ਇਹ ਵੀ ਉਪਦੇਸ਼ ਸੀ, ਮੈਂ ਸਾਰਿਆਂ ਸਾਹਮਣੇ ਕਰ ਲੈਂਦਾ ਕਿਉਂਕਿ ਅੱਜ ਜ਼ਰੂਰਤ ਹੈ, ਸਾਰੇ ਹੀ ਚਲਾਉਂਦੇ ਨੇ, ਮੈਂ ਵੀ ਚਲਾ ਲੈਂਦਾ। ਔਰ ਜੇ ਮੈਂ ਕਹਾਂ ਕਿ ਮੈਂ ਦੁਨੀਆ ਸਾਹਮਣੇ ਨਹੀਂ ਲੁੱਕ ਕੇ ਚਲਾਵਾਂ ਤਾਂ ਇਹ ਵੀ ਗੁਰੂ ਤੋਂ ਝੂਠਾ ਹੋਣ ਵਾਲੀ ਗੱਲ ਹੈ। ਨਹੀਂ, ਮੈਂ ਸਾਰਿਆਂ ਸਾਹਮਣੇ, ਲੇਕਿਨ ਉਹ ਜ਼ਰੂਰੀ ਸੀ, ਦੇਖਣਾ ਪਿਆ ਮੈਨੂੰ, ਕਿਉਂਕਿ ਉਹ ਫਰਮਾਨ ਨੇ, ਗੁਰੂਆਂ ਦੇ ਫਰਮਾਨ ਨੇ, ਸਾਡੇ ਆਚਾਰ ਗੱਦੀ ਦੇ ਫਰਮਾਨ ਨੇ, ਤਾਂ ਮੈਂ ਉਹਨਾਂ ਨੂੰ ਦੇਖਿਆ, ਮੈਂ ਪੜ੍ਹਿਆ ਤੇ ਚਲੋ ਅੱਛਾ ਲੱਗਿਆ ਕਿ ਜੋ ਗੁਰੂਆਂ ਦੇ ਫੈਸਲੇ ਨੇ ਉਹਨਾਂ ਉੱਤੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ। ਹੁਣ ਸਮਾਂ ਵੱਧਦਾ ਜਾ ਰਿਹਾ, ਕੱਲ੍ਹ ਨੂੰ ਆਪਾਂ ਪੁਨ੍ਹਾਂ ਵਿਚਾਰ ਕਰਨੀ ਹੈ ਔਰ ਸਤਿਗੁਰਾਂ ਦੀ ਬਰਸੀ ਤੇ ਆਪਾਂ ਸਾਰਿਆਂ ਨੇ ਨਤਮਸਤਕ ਹੋਣਾ ਹੈ। ਆਪ ਬੜੇ ਭਾਗਾਂ ਵਾਲੇ ਹੋ। ਦੇਖੋ ਮਹਾਰਾਜ ਜੀ ਨੇ ਤੁਹਾਨੂੰ ਚੁਣਿਆ, ਕਿੰਨੀ ਦੂਰੋਂ ਦੂਰੋਂ, ਅਲੱਗ-ਅਲੱਗ ਪਿੰਡਾਂ ਤੋਂ। ਆਹ ਦੇਖੋ ਕੋਈ ਕਿਤੋਂ ਆਇਆ, ਕੋਈ ਕਿਤੋਂ, ਹਿਮਾਚਲ ਤੋਂ, ਲੁਧਿਆਣੇ ਤੋਂ, ਕੈਲਪੁਰ ਤੋਂ, ਮੁੱਲਾਪੁਰ ਤੋਂ। ਨੇੜੇ ਵਾਲਿਆਂ ਦੇ ਨਹੀਂ ਮੈਂ ਨਾਂ ਲੈਣੇ, ਜੇ ਤੁਸੀਂ ਕਹੋ ਕਿ ਸੁਭਾਜਪੁਰ ਕਾਨਲ ਮਜੋਟ ਦੇ ਨਾਂ ਲਓ, ਨਹੀਂ, ਨੇੜੇ ਵਾਲਿਆਂ ਦੇ ਕਿਉਂ ਲਈਏ, ਉਧਰਿਆਲ ਦਾ ਵੀ ਨਹੀਂ ਲੈਣਾ, ਉਹ ਵੀ ਨੇੜੇ ਹੀ ਹੈ। ਨੇੜੇ ਨੇੜੇ ਵਾਲਿਆਂ ਦਾ ਨਹੀਂ, ਮੈਂ ਦੂਰ ਦੂਰ ਵਾਲਿਆਂ ਦਾ ਦੱਸਦਾ ਕਿ ਕਿੰਨੀ ਦੂਰੋਂ ਦੂਰੋਂ ਸੰਗਤ ਆਈ ਹੈ, ਸਮਾਂ ਕੱਢਿਆ। ਗਰਮੀ ਹੈ, ਮੈਂ ਦੇਖਦਾ ਹਾਂ ਕਿ ਗਰਮੀ ਦੇ ਵਿੱਚ ਬੰਦਾ ਘਰ ਤੇ ਬਾਹਰ ਨਹੀਂ ਨਿਕਲਦਾ, ਲੇਕਿਨ ਮਹਾਰਾਜ ਜੀ ਦਾ ਪਿਆਰ, ਸੰਗਤ ਦਾ ਮਹਾਰਾਜ ਨਾਲ ਇੰਨਾ ਪਿਆਰ ਹੈ, ਕਹਿੰਦੇ ਕਿ ਗਰਮੀ ਸਾਡਾ ਕੱਖ ਨਹੀਂ ਵਿਗਾੜੂ, ਸਾਡਾ ਤੇ ਰਾਖਾ ਭੂਰੀ ਵਾਲਾ ਹੈ।
ਉਹਦਾ ਕੌਣ ਕੀ ਵਿਗਾੜੂ ਜਿਹਦਾ ਰਾਖਾ ਭੂਰੀ ਵਾਲਾ ਹੋਵੇ, ਹਨਾ, ਜਿਹਦਾ ਰਾਖਾ ਖੁੰਡੇ ਵਾਲਾ ਹੋਵੇ। ਤਾਂ ਮੈਂ ਅਕਸਰ ਇੱਕ ਬੇਨਤੀ ਕਰਿਆ ਕਰਦਾ ਕਿ ਸਾਨੂੰ ਵੀ ਪਤਾ ਨਹੀਂ ਅੱਗੇ ਕੀ ਹੋਣਾ ਹੈ, ਲੇਕਿਨ ਸਾਡੀ ਰੱਖਿਆ ਕਰਨ ਵਾਲਾ ਸਾਡਾ ਖੁੰਡੇ ਵਾਲਾ ਸਾਡੇ ਨਾਲ ਹੈ। ਤਾਂ ਇੱਕ ਲਾਈਨ ਬੋਲ ਕੇ ਆਪਾਂ ਸਮਾਪਤੀ ਕਰੀਏ, ਸਾਰੀ ਸੰਗਤ ਉਚਾਰਨ ਕਰੂਗੀ। ਬੋਲੋ ਬੰਦੀ ਛੋੜ ਮਹਾਰਾਜ ਕੀ ਹੈ। ਤੂੰ ਮੇਰਾ ਰਾਖਾ ਜੀ ਸਭਨੀ ਥਾਈਂ ਸਭਨੀ ਥਾਵੀਂ, ਹੈ ਤੂੰ ਮੇਰਾ ਰਾਖਾ ਜੀ ਸਭਨੀ ਥਾਈਂ ਸਭਨੀ ਥਾਈਂ, ਹੈ ਤੂੰ ਮੇਰਾ
ਰਾਖਾ ਜੀ ਸਭਨੀ ਥਾਈਂ ਸਭਨੀ ਥਾਈਂ, ਹੈ ਤੂੰ ਮੇਰਾ ਰਾਖਾ ਜੀ ਸਭਨੀ ਥਾਈਂ ਸਭਨੀ ਥਾਈਂ,
ਹੈ ਤੂੰ ਮੇਰਾ ਰਾਖਾ ਜੀ ਸਭਨੀ ਥਾਈਂ ਸਭਨੀ ਥਾਈਂ, ਹੈ ਤੂੰ ਮੇਰਾ ਰਾਖਾ ਜੀ ਸਭਨੀ ਥਾਈਂ ਸਭਨੀ ਥਾਈਂ, ਹੈ ਤੂੰ ਮੇਰਾ
ਰਾਖਾ ਜੀ ਸਭਨੀ ਥਾਈਂ ਸਭਨੀ ਥਾਈਂ, ਹੈ ਤੂੰ ਮੇਰਾ ਰਾਖਾ ਜੀ ਸਭਨੀ ਥਾਈਂ ਸਭਨੀ ਥਾਈਂ,
ਸਭਨੀ ਥਾਈਂ ਸਭਨੀ ਥਾਈਂ ਸਭਨੀ ਥਾਈਂ ਸਭਨੀ ਥਾਈਂ,
ਸਭਨੀ ਥਾਈਂ ਸਭਨੀ ਥਾਈਂ ਸਭਨੀ ਥਾਈਂ ਸਭਨੀ ਥਾਈਂ,
ਹੈ ਤੂੰ ਮੇਰਾ ਰਾਖਾ ਜੀ ਸਭਨੀ ਥਾਈਂ ਸਭਨੀ ਥਾਈਂ, ਹੈ ਤੂੰ ਮੇਰਾ ਰਾਖਾ ਜੀ ਸਭਨੀ ਥਾਈਂ ਸਭਨੀ ਥਾਈਂ, ਹੈ ਤੂੰ ਮੇਰਾ
ਰਾਖਾ ਜੀ ਸਭਨੀ ਥਾਈਂ ਸਭਨੀ ਥਾਈਂ, ਹੈ ਤੂੰ ਮੇਰਾ ਰਾਖਾ ਜੀ ਸਭਨੀ ਥਾਈਂ ਸਭਨੀ ਥਾਈਂ।
ਆਪਾਂ ਵੀ ਸਾਰੇ ਅਰਦਾਸ ਕਰੀਏ ਕਿ ਮਹਾਰਾਜ ਜੀ ਸਾਡੀ ਰੱਖਿਆ ਤੁਸੀਂ ਕਰਨੀ ਹੈ। ਤਾਂ ਅਰਦਾਸ ਕਰਿਆ ਕਰੋ। ਹੁਣ ਸਮਾਂ ਵੱਧਦਾ ਜਾ ਰਿਹਾ। ਕੱਲ੍ਹ ਨੂੰ ਸਹੀ ਧਿਆਨ ਦਿਓ ਸੰਗਤ ਜੀ, ਕੱਲ੍ਹ ਨੂੰ ਸਹੀ ਸਾਢੇ ਦਸ ਵਜੇ ਸਤਿਗੁਰਾਂ ਦੀ ਬਾਣੀ ਨੂੰ ਭੋਗ ਲੱਗਣੇ ਸ਼ੁਰੂ ਹੋ ਜਾਣੇ ਹੈ। ਉਸ ਤੋਂ ਬਾਅਦ ਆਪਾਂ ਅਲੱਗ-ਅਲੱਗ ਮਹਾਂਪੁਰਸ਼ਾਂ ਨੇ ਆਉਣਾ ਹੈ, ਉਹਨਾਂ ਦੇ ਆਪਾਂ ਦਰਸ਼ਨ ਵੀ ਕਰਨੇ ਹੈ ਔਰ ਥੋੜ੍ਹਾ ਥੋੜ੍ਹਾ ਸਾਰਿਆਂ ਦਾ ਜੋ ਗਿਆਨ ਹੈ ਉਹ ਵੀ ਪ੍ਰਾਪਤ ਕਰਨਾ। ਤਾਂ ਆਓ ਹੁਣ ਸਮਾਂ ਵੱਧਦਾ ਜਾ ਰਿਹਾ, ਜੇ ਕੋਈ ਭਗਤ ਸ਼ਬਦ ਲਗਾਉਣਾ ਚਾਹੁੰਦੇ ਨੇ ਤਾਂ ਉਹ ਸ਼ਬਦ ਲਗਾ ਸਕਦੇ ਆ, ਦਰਬਾਰ ਖੁੱਲ੍ਹਾ ਹੈ। ਤੇ ਉਦੋਂ ਤੱਕ ਆਪਾਂ ਸਾਰੇ ਸਮਾਪਤੀ ਕਰਦੇ ਹਾਂ। ਜਿਹੜੇ ਕੁਛ ਆਏ ਨੇ ਉਹ ਆਪਣੇ ਹਿਸਾਬ ਨਾਲ ਐਡਜਸਟਮੈਂਟ ਕਰ ਲਿਓ, ਹਲੇ ਸਾਡੇ ਕੋਲ ਕੋਈ ਸੁਵਿਧਾ ਨਹੀਂ ਹੈਗੀ, ਲੇਕਿਨ ਬੜੀ ਜਲਦੀ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਬੜੀ ਜਲਦੀ ਆਪਾਂ ਬਾਹਰ ਸ਼ੈੱਡ ਪਵਾ ਦੇਣਾ। ਹੁਣ ਬਾਹਰ ਵਾਲਿਆਂ ਨੂੰ ਤਾਂ ਮੌਜਾਂ ਲੱਗੀਆਂ ਵੀ ਆ, ਅੰਦਰ ਵਾਲਿਆਂ ਨੂੰ ਦਿੱਕਤ ਹੈ ਨਾ। ਮੈਂ ਇੱਕ ਗੱਲ ਦੱਸਾਂ ਹੁਣ, ਲਓ ਤੁਹਾਨੂੰ ਇੱਕ ਸਰਪ੍ਰਾਈਜ਼ ਦਈਏ। ਆਪਾਂ ਬੜੀ ਜਲਦੀ ਇੱਕ ਕੰਮ ਕਰਨਾ ਹੈ ਕਿ ਅੰਦਰ ਵਾਲਿਆਂ ਨੂੰ ਅਸੀਂ ਏਸੀ ਲਵਾ ਦੇਣਾ, ਬਾਹਰ ਵਾਲੇ ਜੋ ਮਰਜ਼ੀ ਕਰਨ ਫਿਰ। ਬੋਲੋ ਬੰਦੀ ਛੋੜ।
ਕੀ ਜੈ।
ਹਾਂ, ਫੇਰ ਨੱਠਣਾ ਹੈ ਬਾਹਰ ਵਾਲਿਆਂ ਨੇ ਕਿ ਚਲੋ ਅੰਦਰ ਬੈਠੀਏ। ਪਰ ਮੈਂ ਦੇਖ ਲਏ ਅੱਜ ਸਾਰੇ ਚਿਹਰੇ, ਅਸੀਂ ਉਹਨਾਂ ਨੂੰ ਹੀ ਅੰਦਰ ਵੜਨ ਦੇਣਾ ਜਿਹੜੇ ਅੱਜ ਬੈਠੇ ਹੈ। ਜਿਹੜੇ ਬਾਹਰ ਬੈਠੇ ਇਹਨਾਂ ਨੂੰ ਅਸੀਂ ਕਹਿਣਾ ਤੁਸੀਂ ਬਾਹਰ ਵਾਲੇ ਹੈ, ਤੁਸੀਂ ਬਾਹਰ ਜਾਓ। ਨਹੀਂ ਚਲੋ ਮਾਫ ਕਰਿਓ, ਐਦਾਂ ਤਾਂ ਨਹੀਂ ਕਰਨਾ, ਪਰ ਕੋਸ਼ਿਸ਼ ਕਰਿਆ ਕਰੋ। ਮੈਂ ਤੁਹਾਡੇ ਤੋਂ ਵੀ ਜ਼ਿਆਦਾ ਗਰਮੀ ਮੰਨਦਾ, ਮੈਨੂੰ ਪ੍ਰੋਬਲਮ ਹੈ, ਮੈਨੂੰ ਗਰਮੀ ਤੋਂ ਕੋਈ ਐਲਰਜੀ ਹੈ, ਲੇਕਿਨ ਮੈਂ ਦੇਖੋ ਤੁਹਾਡੇ ਨਾਲ ਬੈਠਾ ਤੇ ਸਾਰਿਆਂ ਨੂੰ ਤਾਂ ਐਲਰਜੀ ਹੋ ਨਹੀਂ ਸਕਦੀ, ਇੱਕ ਦੋ ਜਾਣਿਆਂ ਨੂੰ ਮੇਰੇ ਵਰਗੀ ਐਲਰਜੀ ਹੋ ਸਕਦੀ ਹੈ, ਸਾਰਿਆਂ ਨੂੰ ਤਾਂ ਨਹੀਂ ਹੋਣੀ, ਤਾਂ ਬਾਕੀ ਆ ਸਕਦੇ ਸੀ। ਲੇਕਿਨ ਕਿਤੇ ਨਾ ਕਿਤੇ ਮਨ ਵਿੱਚ ਆਇਆ ਕਿ ਚਲੋ ਠੰਡੇ, ਬਾਹਰ ਠੰਡ ਹੈ, ਬਾਹਰ ਹਵਾ ਹੈ, ਉੱਥੇ ਬੈਠੀਏ। ਪਰ ਜਿਹੜੇ ਗੁਰੂ ਦੇ ਨਜ਼ਦੀਕ ਬੈਠਦੇ ਨੇ ਨਾ, ਗੁਰੂ ਦੇ ਨਜ਼ਦੀਕ ਮਹਾਰਾਜ ਜੀ ਕਹਿੰਦੇ ਉਹ ਰਹਿਮਤਾਂ ਵੀ ਜ਼ਿਆਦਾ ਲੈ ਕੇ ਜਾਂਦੇ। ਬੋਲੋ ਬੰਦੀ ਛੋੜ।
ਮਹਾਰਾਜ ਕੀ ਜੈ।
ਤਾਂ ਮਹਾਰਾਜ ਸਭ ਦੀਆਂ ਝੋਲੀਆਂ ਭਰੇ, ਸਭ ਤੇ ਕਿਰਪਾ ਕਰਨ। ਤੇ ਆਪਾਂ ਬੜੀ ਜਲਦੀ ਬਾਹਰ ਸ਼ੈੱਡ ਪਾਉਣ ਦੀ ਕੋਸ਼ਿਸ਼ ਕਰਨੀ ਹੈ। ਉਸ ਤੋਂ ਬਾਅਦ ਆਪਾਂ ਅੰਦਰ ਏਸੀ ਹੱਲ ਕਰ ਦੇਣਾ, ਬਾਹਰ ਸਿਰਫ ਪੱਖੇ ਰੱਖਣੇ, ਫਿਰ ਦੇਖਾਂਗੇ ਕਿ ਕਿਆ ਹੁੰਦਾ। ਅੱਛਾ ਹੁਣ ਦੇਖ ਲਓ, ਹੁਣ ਅੰਦਰ ਕੱਲ੍ਹ ਨੂੰ ਦੇਖ ਲਿਓ ਸਵੇਰ ਨੂੰ ਕਿਆ ਹੋਣਾ। ਆ ਜਿਹੜੇ ਬਾਹਰ ਬੈਠੇ ਨਾ ਸਾਰਿਆਂ ਨੇ ਕਹਿਣਾ ਕਿ ਬਾਹਰ ਧੁੱਪ ਹੈ, ਅੰਦਰ ਚਲੋ, ਕੱਲ੍ਹ ਨੂੰ ਐ ਹੋਣਾ। ਪਰ ਅਸੀਂ ਚਲੋ ਰਾਤੋਂ ਰਾਤ ਅਸੀਂ ਕਰਾ ਦੇਣਾ ਸੈਟਿੰਗ ਕੁਛ ਨਾ ਕੁਛ, ਤਾਂ ਕਿ ਕੱਲ੍ਹ ਨੂੰ ਥੋੜ੍ਹਾ ਬਚਾਅ ਹੋ ਸਕੇ। ਲੇਕਿਨ ਨੈਕਸਟ ਟਾਈਮ ਅਗਲੇ ਸਮਾਗਮ 'ਤੇ ਤੁਹਾਡੇ ਵਾਸਤੇ ਸ਼ੈੱਡ ਪਿਆ ਹੋਣਾ ਤੇ ਬਾਕੀ ਤੁਸੀਂ ਕਰਾਉਣਾ ਹੈ। ਤੁਸੀਂ ਚਾਹੇ ਸ਼ੈੱਡ ਪਵਾ ਲਓ, ਚਾਹੇ ਲੈਂਟਰ ਪਵਾ ਲਓ, ਮੇਰੇ ਕੋਲ ਤਾਂ ਦਵਾਨੀ ਹੈ ਨਹੀਂ, ਇਹ ਦਵਾਨੀਆਂ ਵੀ ਤੁਸੀਂ ਲਾਣੀਆਂ। ਬੋਲੋ ਬੰਦੀ ਛੋੜ,
ਮਹਾਰਾਜ ਕੀ ਜੈ।
ਇਹ ਤੁਸੀਂ ਕਰਨਾ ਹੈ, ਮੇਰਾ ਕੰਮ ਨਹੀਂ ਹੈ, ਕਰਨਾ ਤੁਸੀਂ ਹੈ। ਬਸ ਮੈਂ ਤਾਂ ਤੁਹਾਡੇ ਸਾਹਮਣੇ ਵਿਚਾਰ ਰੱਖ ਦਿੱਤਾ ਕਿ ਬੜੀ ਜਲਦੀ ਆਪਾਂ ਇਹ ਪ੍ਰਬੰਧ ਕਰ ਲੈਣਾ। ਤਾਂ ਆਓ ਹੁਣ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਆਪਾਂ ਪੁਨਹ ਵਿਚਾਰ ਕਰਨੀ ਹੈ ਔਰ ਧੰਨਵਾਦ ਵੀ ਮੈਂ ਸੋਚਦਾ ਕਿ ਕੱਲ੍ਹ ਨੂੰ ਹੀ ਕਰਾਂ, ਅੱਜ ਨਾ ਕਰਾਂ। ਬੋਲੋ ਬੰਦੀ ਛੋੜ,
ਮਹਾਰਾਜ ਕੀ ਜੈ।
ਉੱਚੀ ਕਹਿ ਦੋ ਨਾ, ਬੋਲੋ ਬੰਦੀ ਛੋੜ। ਅੱਛਾ ਉਹ ਮਹਾਰਾਜ ਖੂਹੀ ਵਾਲਿਆਂ ਤੇ ਡਰ ਗਏ ਵੀ ਐਦਾਂ ਨਾ ਕਰਿਓ, ਐਦਾਂ ਤਾਂ ਨਹੀਂ ਹੋ ਗਿਆ। ਨਹੀਂ, ਮਹਾਰਾਜ ਜੀ ਨੇ ਕਿਹਾ ਹੈ ਕਿ ਕੇਵਲ ਐਦਾਂ ਕਰਨਾ ਨਹੀਂ ਹੈ, ਐਦਾਂ ਹੋ ਜਾਣਾ। ਐਦਾਂ ਹੋਣ ਦਾ ਮਤਲਬ ਕਿ ਕੇਵਲ ਬਾਹਰੋਂ ਨਹੀਂ, ਅੰਦਰੋਂ ਵੀ ਸਮਰਪਿਤ ਹੋ ਜਾਣਾ ਹੈ। ਐਦਾਂ ਕਹਿ ਦੋ ਸਮਰਪਿਤ ਹੋ ਕੇ। ਬੋਲੋ ਬੰਦੀ ਛੋੜ।
ਮਹਾਰਾਜ ਕੀ ਜੈ।
SAT SAHIB, ਸਤ ਸਾਹਿਬ, ਸਤ ਸਾਹਿਬ।
ਸਤਿ ਸਾਹਿਬ, ਸਤਿ ਸਾਹਿਬ।
ਜਿਨ੍ਹਾਂ ਨੇ ਪ੍ਰਸ਼ਾਦਾ ਛਕਣਾ ਪ੍ਰਸ਼ਾਦਾ ਛਕ ਲਓ, ਬਾਕੀ ਭਗਤ ਜੀ ਤੁਸੀਂ ਸ਼ਬਦ ਲਾਓ।